Punjab ਦੇ ਖੇਤੀਬਾੜੀ ਮੰਤਰੀ ਦੇ ਵੱਲੋਂ punjab ਦੇ ਖੇਤੀਬਾੜੀ ਅਫਸਰਾਂ ਦੀ ਖਿਚਾਈ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਦਰਅਸਲ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਖੇਤੀਬਾੜੀ ਮੰਤਰੀ ਨੇ, ਉਹਨਾਂ ਵੱਲੋਂ ਪਰਾਲੀ ਪ੍ਰਬੰਧਨ ਵਾਲੀ ਖੇਤੀ ਮਸ਼ੀਨਰੀ ਦੀ ਸੂਚਨਾ ਦੇਣ ਦੀ ਤੋਂ ਆਨਾਕਾਨੀ ਕਰਨ ਦੇ ਮਾਮਲੇ ਵਿੱਚ ਖੇਤੀ ਵਿਭਾਗ ਦੇ ਡਾਇਰੈਕਟਰ ਅਤੇ ਸੰਯੁਕਤ ਡਾਇਰੈਕਟਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। ਜਦੋਂ ਡਾਇਰੈਕਟਰ ਨੇ ਆਪਣਾ ਪੱਖ ਸਪਸ਼ਟ ਕਰਦਿਆਂ ਰਿਕਾਰਡ ਪੇਸ਼ ਕਰ ਦਿੱਤਾ ਤਾਂ ਖੇਤੀ ਮੰਤਰੀ ਨੇ ਨੋਟਿਸ ਵਾਪਸ ਲੈ ਲਿਆ। ਖੇਤੀ ਮੰਤਰੀ ਨੇ ਡਾਇਰੈਕਟਰ ਨੂੰ ਤਾੜਨਾ ਕੀਤੀ ਕਿ ਭਵਿੱਖ ਵਿੱਚ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਦਰਅਸਲ ਪੂਰਾ ਮਾਮਲਾ ਕੀ ਸੀ, ਤੁਹਾਨੂੰ ਉਹ ਵੀ ਦੱਸਦੇ ਹਾਂ ਕਿ ਜਿਸ ਕਾਰਨ ਇਹ ਨੋਟਿਸ ਭੇਜਿਆ ਗਿਆ ਸੀ। ਸੂਤਰਾਂ ਅਨੁਸਾਰ ਖੇਤੀ ਮੰਤਰੀ ਦਫ਼ਤਰ ਪਿਛਲੇ ਕੁਝ ਅਰਸੇ ਤੋਂ ਮਹਿਸੂਸ ਕਰ ਰਿਹਾ ਸੀ ਕਿ ਉਹਨਾਂ ਨੂੰ ਡਾਇਰੈਕਟਰ ਅਤੇ ਸਟਾਫ ਟਿੱਚ ਕਰਕੇ ਜਾ ਰਿਹਾ ਹੈ। ਮਾਮਲਾ ਉਦੋਂ ਭਖ ਗਿਆ ਜਦੋਂ ਖੇਤੀ ਮੰਤਰੀ ਨੇ 23 ਜਨਵਰੀ ਨੂੰ ਖੇਤੀ ਮਸ਼ੀਨਰੀ ਬਾਰੇ ਜਾਣਕਾਰੀ ਮੰਗ ਲਈ। ਕਾਰਨ ਦੱਸੋ ਨੋਟਿਸ ਅਨੁਸਾਰ ਖੇਤੀਬਾੜੀ ਵਿਭਾਗ ਦੇ ਸੰਯੁਕਤ ਡਾਇਰੈਕਟਰ ਜਗਦੀਸ਼ ਸਿੰਘ, ਜਿਨ੍ਹਾਂ ਤੋਂ ਖੇਤੀ ਮਸ਼ੀਨਰੀ ਸੰਬੰਧੀ ਜਾਣਕਾਰੀ ਮੰਗੀ ਸੀ, ਉਹਨਾਂ ਨੇ ਮੰਤਰੀ ਦੇ ਦਫ਼ਤਰ ਨੂੰ ਸੂਚਨਾ ਭੇਜਣ ਤੋਂ ਟਾਲ ਮਟੋਲ ਕਰ ਦਿੱਤੀ। ਇੱਥੋਂ ਤੱਕ ਕਿ ਸੰਯੁਕਤ ਡਾਇਰੈਕਟਰ ਨੇ ਆਖ ਦਿੱਤਾ ਕਿ ਉਹ ਡਾਇਰੈਕਟਰ ਦੀ ਪ੍ਰਵਾਨਗੀ ਤੋਂ ਬਿਨਾਂ ਖੇਤੀ ਮਸ਼ੀਨਰੀ ਨੂੰ ਜਾਣਕਾਰੀ ਨਹੀਂ, ਖੇਤੀ ਮੰਤਰੀ ਨੂੰ ਜਾਣਕਾਰੀ ਨਹੀਂ ਦੇ ਸਕਦੇ। ਉਸ ਦਿਨ ਡਾਇਰੈਕਟਰ ਵੀ ਖੇਤੀ ਮੰਤਰੀ ਦੇ ਦਫ਼ਤਰ ਪੁੱਜ ਗਏ, ਜਿਨ੍ਹਾਂ ਨੂੰ ਖੇਤੀ ਮਸ਼ੀਨਰੀ ਬਾਰੇ ਜਾਣਕਾਰੀ ਦੇਣ ਲਈ ਕਿਹਾ ਗਿਆ ਸੀ। ਖੇਤੀ ਮੰਤਰੀ ਦੇ ਦਫ਼ਤਰ ਨੂੰ ਸ਼ੱਕ ਸੀ ਕਿ ਖੇਤੀ ਮਹਿਕਮੇ ਦੇ ਡਾਇਰੈਕਟਰ ਵੱਲੋਂ ਜਾਣਬੁੱਝ ਕੇ ਮੰਤਰੀ ਦੇ ਦਫ਼ਤਰ ਨੂੰ ਅੱਖੋਂ ਪਰੋਲੇ ਕੀਤਾ ਜਾ ਰਿਹਾ ਹੈ। ਸੂਤਰਾਂ ਮੁਤਾਬਕ ਖੇਤੀ ਮਹਿਕਮੇ ਦੇ ਮੁੱਖ ਦਫ਼ਤਰ ਵਿੱਚ punjab ਚੋਂ ਖਾਸ ਚੁਣ ਕੇ ਅਧਿਕਾਰੀ ਤੈਨਾਤ ਕੀਤੇ ਗਏ, ਜਿਸ ਕਾਰਨ ਖੇਤੀ ਮੰਤਰੀ ਦਫ਼ਤਰ ਨੂੰ ਸ਼ੰਕੇ ਖੜੇ ਹੋ ਗਏ। ਸੂਤਰਾਂ ਨੇ ਕਿਹਾ ਕਿ ਪਿਛਲੇ ਸਮੇਂ ਖਰੀਦ ਕੀਤੀ ਮਸ਼ੀਨਰੀ ਚੋਂ ਮਸ਼ੀਨਾਂ ਗਾਇਬ ਮਿਲੀਆਂ ਸਨ ਅਤੇ ਖੇਤੀ ਮੰਤਰੀ ਚਾਹੁੰਦੇ ਹਨ ਕਿ ਫਰਮਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਜਦੋਂ ਕਿ ਖੇਤੀ ਮਹਿਕਮੇ ਦੇ ਅਧਿਕਾਰੀ ਇਸ ਤੋਂ ਟਾਲਾ ਵੱਟਦੇ ਨਜ਼ਰ ਆਏ। ਸੰਯੁਕਤ ਡਾਇਰੈਕਟਰ ਜਗਦੀਸ਼ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਬਾਰੇ ਕੋਈ ਜਾਣਕਾਰੀ ਨਹੀਂ ਅਤੇ ਬੀਤੇ ਦਿਨੀ ਡਾਇਰੈਕਟਰ ਨੇ ਮੰਗੀ ਹੋਈ ਜਾਣਕਾਰੀ ਖੇਤੀ ਮੰਤਰੀ ਨੂੰ ਦਿਖਾ ਦਿੱਤੀ। ਦੱਸਣਯੋਗ ਹੈ ਕਿ ਖੇਤੀ ਮਹਿਕਮੇ ਦੇ ਮੁਲਾਜ਼ਮ ਸੂਬੇ ਵਿੱਚ ਹੜਤਾਲ ਤੇ ਹਨ, ਕਿਉਂਕਿ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਹੋਏ ਨੇ। ਨਾਲ ਹੀ ਗੱਲ ਕੀਤੀ ਜਾਵੇ, ਖੇਤੀ ਮੰਤਰੀ ਨੇ ਹੜਤਾਲੀ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ ਕਿ ਕਿਸੇ ਵੀ ਬੇਕਸੂਰ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਤਾਂ ਅਜਿਹਾ ਬਹੁਤ ਵਾਰ ਦੇਖਣ ਨੂੰ ਹੁੰਦਾ ਹੈ ਕਿ ਜਦੋਂ ਸਰਕਾਰਾਂ ਬਦਲਦੀਆਂ ਨੇ ਜਾਂ ਫਿਰ ਜੇ ਅਫਸਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਇਹ ਵਿਸ਼ਵਾਸ ਹੁੰਦਾ ਹੈ ਤੇ ਕਿ ਅਸੀਂ ਜਿਹੜੀ ਆਪਣੀ ਅਹੁਦੇ ਤੇ 58 60 ਸਾਲ ਦੀ ਉਮਰ ਤੱਕ ਰਹਿਣਾ ਹੈ, ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਅਫਸਰ ਨੇ ਜਿਹੜੇ ਉਹ ਆਪਣੀ ਵੀ ਚੜ੍ਹਤ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਜਿਹੜੇ ਕੁਝ ਮਿਨਿਸਟਰ ਹੁੰਦੇ ਨੇ, ਉਹਨਾਂ ਦੇ ਜਿਹੜੇ ਅੱਗੇ ਮੁਲਾਜ਼ਮ ਹੁੰਦੇ ਨੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਹੁੰਦੇ ਨੇ, ਤਾਂ ਉਹਨਾਂ ਨੂੰ ਜਿਹੜਾ ਅੱਖੋਂ ਪਰੋਲੇ ਕੀਤਾ ਜਾਂਦਾ ਹੈ ਜਾਂ ਇੱਧਰ ਉੱਧਰ ਦੀਆਂ ਗੱਲਾਂ ਦੇ ਨਾਲ ਟਾਲ ਦਿੱਤਾ ਜਾਂਦਾ। ਅਜਿਹੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਉਧਰ ਹੁਣ ਮੰਤਰੀ ਨੇ ਜਿਹੜੀ ਸਖਤੀ ਦਿਖਾਈ ਸੀ, ਜਿਸ ਤੋਂ ਬਾਅਦ ਜਦੋਂ ਜਾਣਕਾਰੀ ਮਿਲਦੀ ਹੈ ਤੇ ਨੋਟਿਸ ਵਾਪਸ ਲੈ ਲਿਆ ਜਾਂਦਾ ਹੈ। ਉਸ ਤੋਂ ਬਾਅਦ ਮੰਤਰੀ ਵੱਲੋਂ ਤਾੜਨਾ ਵੀ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਗਲਤੀ ਕੋਈ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਿਉਂਕਿ ਬਹੁਤ ਸਾਰਾ ਰਿਕਾਰਡ ਹੁੰਦਾ ਹੈ ਖੇਤੀਬਾੜੀ ਦਾ, ਖੇਤੀਬਾੜੀ ਦੇ ਸੰਦਾਂ ਬਾਰੇ, ਕਿਹੜੇ ਸੰਦ ਖਰੀਦੇ ਗਏ ਨੇ, ਕਿਹੜੇ ਮੁਹੱਈਆ ਕਰਵਾਏ ਗਏ ਨੇ, ਤਾਂ ਉਹ ਸਾਰਾ ਜਿਹੜਾ ਜਾਣਕਾਰੀ ਹੈ ਮਸ਼ੀਨਰੀ ਦੀ, ਕਿਉਂਕਿ ਪਰਾਲੀ ਦਾ ਸੀਜ਼ਨ ਲੰਘ ਕੇ ਗਿਆ ਹੈ। ਪਰਾਲੀ ਦੇ ਸੀਜ਼ਨ ਵਾਸਤੇ ਸਰਕਾਰ ਵੀ ਦਾਅਵਾ ਕਰਦੀ ਸੀ ਕਿ ਅਸੀਂ ਬਹੁਤ ਸਾਰੀ ਮਸ਼ੀਨਰੀ ਜਿਹੜੀ ਹੈ ਉਹ ਜਿਹੜੀਆਂ ਸਹਿਕਾਰੀ ਸਭਾਵਾਂ ਹੁੰਦੀਆਂ ਨੇ ਦਿੱਤੀਆਂ ਨੇ, ਉਪਲਬਧ ਕਰਵਾਈਆਂ ਨੇ, ਤਾਂ ਜੋ ਜਿਹੜੇ ਲੋਕ ਨੇ ਜਿਹੜੇ ਪੈਸਾ ਨਹੀਂ ਖਰਚ ਸਕਦੇ, ਜਿਨ੍ਹਾਂ ਕੋਲ ਜਿਹੜੇ ਛੋਟੇ ਕਿਸਾਨ ਨੇ ਉਹ ਉਸ ਦੀ ਵਰਤੋਂ ਕਰ ਸਕਣ। ਤਾਂ ਉਸ ਮਸ਼ੀਨਰੀ ਬਾਰੇ ਜਾਣਕਾਰੀ ਮੰਗੀ ਗਈ, ਪਰ ਜਦੋਂ ਟਾਲ ਮਟੋਲ ਹੁੰਦਾ ਵੇਖਿਆ ਤਾਂ ਤਾੜਨਾ ਵੀ ਕਰ ਦਿੱਤੀ ਗਈ। ਤਾਂ ਇਹ ਪੂਰਾ ਮਾਮਲਾ ਫਿਰ ਖੁੱਲ੍ਹ ਕੇ ਜਿਹੜਾ ਸਾਹਮਣੇ ਆਉਂਦਾ ਹੈ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।